ਮੇਰੀ ਉਮਰ ਅਠੱਤਰ ਹੋ ਗਈ ਜੇ ਮੇਰਾ ਪੋਤਾ ਬਾਹਰ ਨਾ ਨਾ ਜਾਵੇ, ਮੈਂ ਇੱਕ ਸੌ ਵੀਹ ਸਾਲ ਤੱਕ ਐਸੀ ਤਰ੍ਹਾਂ ਮੋਟਰਸਾਈਕਲ ਤੇ ਸੌ ਸੌ ਕਿਲੋਮੀਟਰ ਪੈਦਲ ਸਫ਼ਰ ਕਰ।
ਜੀ। ਹੂੰ। ਹਾਏ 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 ਹਾਏ, ਕਿਆ ਗੱਲ ਕਹੀ ਹੈ ਜੀ। ਤੁਸੀਂ ਗੱਲ ਕਹਿ ਰਹੇ ਕਿ ਆ ਦੇਖੋ ਹੁਣ ਕਹਿੰਦੇ ਪ੍ਰਵਾਸੀ ਪੰਜਾਬ ਦੇ ਵਿੱਚ ਆ ਗਏ ਜੀ, ਪਿੰਡਾਂ 'ਚ ਮਤੇ ਵੀ ਪਾਸ ਹੋ ਰਹੇ ਆ ਕਿ ਪ੍ਰਵਾਸੀਆਂ ਨੂੰ ਕੱਢ ਦਈਏ ਜੀ। ਤੁਹਾਡਾ ਕਿਆ ਕਹਿਣਾ ਜੀ ਇਹ?
ਨਾ ਜੇ ਪ੍ਰਵਾਸੀਆਂ ਨੂੰ ਕੱਢਤੇ ਤਾਂ ਰੋਟੀ ਜਿਹੜੀ ਮਾੜੀ ਮੋਟੀ ਖਾਂਦਾ ਪੰਜਾਬ, ਉਹ ਵੀ ਬੰਦ ਹੋ ਜੂਗੀ।
ਅੱਛਾ।
ਇਹ ਕੈਨੇਡਾ ਦਾ ਸਿਟੀਜ਼ਨ ਹੈ।
ਹੂੰ, ਸਤਿ ਸ਼੍ਰੀ ਅਕਾਲ ਜੀ।
ਹੈਂ ਹਾਂ, ਇਹ ਕਹਿੰਦਾ ਮੈਂ ਨਹੀਂ ਹੁਣ ਜਾਣਾ ਕੈਨੇਡਾ।
ਸਤਿ ਸ਼੍ਰੀ ਅਕਾਲ।
ਨਹੀਂ ਜਾਣਾ ਕੈਨੇਡਾ?
ਨਹੀਂ ਨਹੀਂ, ਛੱਡ ਆਇਆ ਮੈਂ ਤਾਂ ਪੱਕਾ ਹੀ ਛੱਡ।
ਨਹੀਂ,
ਛੱਡਿਆ ਜੀ।
ਹਾਂਜੀ।
ਹਾਂ ਦੇਖ ਲਓ ਹੁਣ ਤੁਹਾਡੇ ਸਾਹਮਣੇ।
ਅੱਛਾ, ਆਹੀ ਗੱਲ ਅਸੀਂ ਕਰ ਰਹੇ ਹਾਂ ਵੀ ਪੰਜਾਬੀ ਜਿਹੜੇ ਛੱਡਦੇ ਜਾ ਰਹੇ ਆ, ਪਿੰਡ ਖਾਲੀ ਹੁੰਦੇ ਜਾ ਰਹੇ। ਬਾਪੂ ਜੀ ਨੇ ਬੜੀਆਂ ਗੱਲਾਂ ਕੀਤੀਆਂ, ਬੜੀਆਂ ਜ਼ਬਰਦਸਤ ਖੁੱਲ੍ਹ ਕੇ ਗੱਲਬਾਤ ਹੋ ਰਹੀ ਹੈ। ਕੈਨੇਡਾ ਤੋਂ ਤੁਸੀਂ ਵਾਪਸ ਕਿਉਂ ਆਏ ਜੀ?
ਉੱਥੇ ਹੁਣ ਕੰਮ ਵੀ ਹੈ ਨਹੀਂ ਸੀਗਾ ਜਦੋਂ ਮੈਂ ਆਇਆ, ਫਿਰ ਮੁੜ ਕੇ ਕੋਈ ਮਤਲਬ ਹੈ ਨਹੀਂ ਇੱਥੇ, ਆਪਣਾ ਪਿੱਛੇ ਪਰਿਵਾਰ ਪਿੱਛ- ਦੇਖਣਾ ਹੁੰਦਾ ਏ।
ਹੂੰ ਹੂੰ
ਮੇਰੇ ਪਿੱਛੇ ਦੇ ਤਿੰਨ ਮੇਰੇ ਘਰ ਦੇ ਜੀਅ ਤੁਰ ਗਏ, ਮੈਂ ਆ ਨਹੀਂ ਸਕਿਆ, ਮੇਰੀਆਂ ਮਜਬੂਰੀਆਂ ਐਸੀਆਂ ਪਈਆਂ, ਮੈਂ ਉੱਥੋਂ ਆ ਵੀ ਨਹੀਂ ਸਕਿਆ।
ਹੂੰ ਹੂੰ
ਫਿਰ ਇੱਕ ਟਾਈਮ 'ਤੇ ਆ ਕੇ ਬੰਦੇ ਨੂੰ ਅਹਿਸਾਸ ਹੁੰਦਾ ਏ
ਮਾਂ ਬਾਪ ਗੁਜ਼ਰ ਗਏ, ਇਹਦੀ ਗੈਰ ਹਾਜ਼ਰੀ 'ਚ ਮਾਂ ਬਾਪ ਗੁਜ਼ਰ ਗਏ।
ਹੂੰ
ਵੀ ਇੱਕ ਟਾਈਮ 'ਤੇ ਤਾਂ ਬੰਦੇ ਨੂੰ ਅਹਿਸਾਸ ਹੁੰਦਾ ਵੀ ਆਪਣੇ ਘਰੇ ਚੱਲੋ ਭਾਈ, ਉਹਦੇ ਬਾਅਦ ਉਹਦੇ ਵਰਗੀ ਦਾ ਰੀਸ ਨਹੀਂ, ਆਪਣੀ ਫੈਮਿਲੀ ਨਾਲ ਤਾਂ ਰਹੋ, ਟਾਈਮ ਸਪੈਂਡ ਕਰ ਲਓ, ਪੈਸਾ ਤਾਂ ਕਮਾਈ ਜਾਣਾ ਜੀ ਸਾਰੀ ਉਮਰ।
ਹੂੰ ਹੂੰ। ਅੱਛਾ, ਦੋ ਹਜ਼ਾਰ ਤੇਰਾਂ ਚ ਗਏ, ਦੋ ਹਜ਼ਾਰ ਤੇਈ ਚ, ਹੁਣ ਵਾਪਸ ਜਾਣਾ ਦੁਬਾਰਾ?
ਨਹੀਂ ਜੀ, ਬਿਲਕੁਲ ਵੀ ਨਹੀਂ,
ਨਹੀਂ ਜਾਣਾ, ਸਿਟੀਜ਼ਨ ਸਿਟੀਜ਼ਨ ਕੈਨੇਡਾ ਦਾ, ਪਰ ਜਾਣਾ ਨਹੀਂ।
ਬਿਲਕੁਲ ਨਹੀਂ ਜਾਣਾ।
ਮੈਂ ਬਿਲਕੁਲ ਹੀ ਪੱਤਾ ਹੀ ਸਾਫ਼ ਕਰਤਾ ਉੱਥੇ ਦਾ।
ਇਹ ਘਰ ਬੰਦ ਪਏ ਸਭ ਦੇ, ਨਿਆਣੇ ਬਾਹਰ ਨੂੰ ਚਲੇ ਗਏ ਹੁਣ ਬਸ।
ਹੂੰ ਹੂੰ।
ਆ ਵੀ ਬੰਦ ਹੈ, ਉੱਧਰ ਵੀ ਬੰਦ ਹੈ।
ਤਾਲੇ ਲਮਕਦੇ ਆ ਇਹ ਸਾਰੇ ਹੈ।
ਤਾਂ ਤਾਲੇ ਲਮਕ ਰਹੇ, ਇੱਕ ਬਾਹਰ ਹੈ, ਉਹ ਵੀ ਤਾਲੇ ਲਮਕ ਰਹੇ।
ਤਾਂ ਕਿਆ ਕਹਿੰਦੇ ਜੀ, ਬਾਹਰ ਚਲੇ ਗਏ ਪੰਜਾਬੀ, ਇਹਦੇ ਬਾਰੇ ਤੁਹਾਡਾ ਕਿਆ ਵਿਚਾਰ, ਤੁਹਾਡਾ ਕਿਆ ਕਹਿਣਾ ਜੀ?
ਮੈਂ ਤਾਂ ਕਹਿੰਦਾ ਜੀ ਤਿੰਨ ਸਾਨੂੰ ਬਹੁਤ ਖਤਰਨਾਕ ਮਲਾਮਤਾਂ ਮਿਲ ਗਈਆਂ।
ਹੂੰ ਹੂੰ ਹੂੰ
ਇੱਕ ਨਸ਼ਾ ਪੰਜਾਬ ਨੂੰ ਜਿਹੜਾ ਡੋਬਣੇ ਵਾਲਾ, ਇੱਕ ਜਿਹੜੇ ਸਾਡੇ ਨਿਆਣੇ ਬਾਹਰ ਨੂੰ ਜਾਂਦੇ ਉਹ, ਦੋ, ਤੀਜੀ ਤੀਜੀ ਕੀ ਪ੍ਰੋਬਲਮ
ਜੀ। ਹੂੰ
ਭਰਤੀ ਜਿਹੜੀ ਚਾਰ ਸਾਲੀ ਕਰਤੀ।
ਹੈ? ਉਹ ਭਰਤੀ ਤਾਂ ਚੱਲ ਉਹ ਤਾਂ ਬੇੜਾ ਗਰਕ ਕਰਤਾ ਜੀ, ਉਹ ਤਾਂ ਫੌਜ ਦਾ ਨੇੜੇ ਜਾਣ ਦੀ ਲੋੜ ਹੀ ਨਹੀਂ ਹੈ।
ਹੂੰ ਹੂੰ
ਫੌਜ ਖਤਮ ਕਰਤੀ ਫੌਜ।
ਹੂੰ
ਹਾਂ, ਇਹ ਇਹ ਫੌਜ ਜਿਹੜਾ ਫੌਜ ਨਾਲ ਹੋਇਆ ਨਾ ਅਨਿਆਏ, ਇਸੇ ਬੜਾ ਅਨਿਆਏ ਹੋ ਹੀ ਨਹੀਂ ਸਕਦਾ ਕੋਈ।
ਹੂੰ। ਤੁਹਾਡਾ ਸਾਰਾ ਪਿੰਡ ਫੌਜੀਆਂ ਦਾ ਹੈ। ਮੈਂ ਇਹਨਾਂ ਨਾਲ ਗੱਲ ਕੀਤੀ, ਇਹਨਾਂ ਨੇ ਵੀ ਇਹੀ ਗੱਲ ਕਹੀ ਹੈ।
ਨਹੀਂ ਉਹ ਸੱਚੀ ਕਹਿਣੀ ਪੈਣੀ,
ਨਾ ਹੁਣ ਨਿਆਣੇ ਜਾਂਦੇ ਨਹੀਂ ਫੌਜ 'ਚ, ਗਾਹ ਨਿਆਣੇ ਨੇ ਕਾਹ ਖਾਤਰ ਜਾਣਾ ਫੌਜ 'ਚ?
ਹੂੰ ਹੂੰ
ਜਿਹੜੀ ਸੱਚੀ ਗੱਲ ਉਹ ਸੱਚੀ ਉਹ ਕਹਿਣੀ। ਸੱਚੀ ਉਹ ਕਹਿਣੀ ਪਊਗੀ।
ਹਾਂ,
ਹੂੰ
ਚਾਰ ਸਾਲ ਬਾਅਦ ਤਾਂ ਕੋਈ ਨਿਆਣਾ ਨਹੀਂ ਮੰਨਦਾ ਵੀ ਚੱਲ ਤੈਨੂੰ।
ਨਾ ਉਹਨਾਂ ਨੂੰ ਨਾ ਨਾ ਉਹਨਾਂ ਨੂੰ ਨਾ ਉਹਨਾਂ ਨੂੰ ਕੋਈ ਫੈਸਿਲਿਟੀ, ਨਾ ਉਹਨਾਂ ਨੂੰ ਮੈਡੀਕਲ ਫੈਸਿਲਿਟੀ, ਨਾ ਕੁਝ, ਨਾ ਪੈਨਸ਼ਨ, ਕਾਹਦੇ ਵਾਸਤੇ ਜਾਣਾ?
ਹੂੰ ਹੂੰ। ਅੱਛਾ, ਇਹ ਜਿਹੜਾ ਪੰਜਾਬ ਦਾ ਯੂਥ ਜਾ ਰਿਹਾ ਬਾਹਰ, ਇਹਦੇ ਬਾਰੇ ਕੋਈ ਇਹਦਾ ਇਲਾਜ ਹੈ ਵੀ ਨਾ ਜਾਵੇ, ਇੱਥੇ ਰਹੇ?
ਨਾ, ਇਹਦਾ ਕੋਈ ਇਲਾਜ ਨਹੀਂ, ਨਾ ਇਹਦਾ ਕੋਈ ਇਲਾਜ ਨਹੀਂ।
ਕੋਈ ਤਾਂ ਹੋਣਾ, ਫਿਰ ਖਾਲੀ ਹੋ ਜੂ ਪੰਜਾਬ ਸਾਰਾ।
ਹਾਂ ਹਾਂ ਹੋਣਾ ਹੀ ਹੈ। ਸਾਡੇ ਸਾਡੇ ਆਪਣੇ ਪਰਿਵਾਰ ਦੀ ਗੱਲ ਦੱਸਦਾ, ਬ੍ਰਿਗੇਡੀਅਰ ਸਾਹਿਬ ਦਾ ਇੱਕ ਮੁੰਡਾ ਬਾਹਰ ਚਲਾ ਗਿਆ, ਇੱਕ ਮੁੰਡਾ ਕਰਨਲ ਹੈ ਫੌਜ 'ਚ। ਕਰਨਲ ਸਾਹਿਬ ਦੇ ਦੋਵੇਂ ਮੁੰਡੇ ਦੋਵੇਂ ਬਾਹਰ ਚਲੇ ਗਏ।
ਹੂੰ
ਮੇਰਾ ਮੁੰਡਾ ਇੱਥੇ, ਮੇਰਾ ਪੋਤਾ ਬਾਹਰ ਹੈ, ਹਵਾ 'ਚ ਉੱਡ ਰਿਹਾ। ਉਹ ਕਹਿੰਦਾ ਮੈਂ ਬਾਹਰ ਹੀ ਜਾਣਾ, ਕਹਿੰਦਾ ਉਰੇ ਹਿੰਦੁਸਤਾਨ 'ਚ ਭੁੱਖੇ ਮਰ ਜੂਗੇ, ਰੋਟੀ ਨਹੀਂ ਮਿਲਣੀ।
ਹੂੰ।
ਪੰਦਰਾਂ ਚੌਦਾਂ ਕਿੱਲੇ ਜ਼ਮੀਨ ਦੇ ਆ, ਦੋ ਦੋ ਤਿੰਨ ਤਿੰਨ ਸ਼ਹਿਰਾਂ 'ਚ ਕੋਠੀਆਂ ਬਣਾਈਆਂ, ਨਿਆਣੇ ਕਹਿੰਦੇ ਉਰੇ ਭੁੱਖੇ ਮਰ ਜੂਗੇ ਅਸੀਂ, ਨਿਆਣੇ ਕਿਸ ਤਰ੍ਹਾਂ ਪਾਲੂਗੇ ਆਪਣੇ?
ਨਹੀਂ। ਹੂੰ। ਇੱਥੇ ਰਹਿਣ ਲਈ ਤਿਆਰ ਨਹੀਂ।
ਸੋਚ ਸੋਚ ਸੋਚ, ਪਤਾ ਨਹੀਂ ਸਾਡੀ ਸੋਚ ਨੂੰ ਕਿਆ ਡੰਗ ਗਿਆ।
ਉਹ ਟਰੰਪ ਤਾਂ ਬਾਹਰੋਂ ਇੱਥੇ ਭੇਜੀ ਜਾਂਦਾ ਵਾਪਸ।
ਉਹ ਚੰਗਾ ਭੇਜਦਾ, ਮੈਂ ਤਾਂ ਕਹਿੰਦਾ ਇਹਨਾਂ ਨੂੰ ਜਾਂਦਿਆਂ ਨੂੰ ਭੇਜੇ, ਹਾਂ
ਅੱਛਾ,
ਮੈਂ ਤਾਂ
ਜੀ,
ਨਹੀਂ
ਜਦ ਜਦ ਏਅਰਪੋਰਟ ਤੇ
ਮੈਂ ਤਾਂ
ਤੁਹਾਡਾ ਤਾਂ ਅੰਦਰੋਂ ਦਿਲ ਕਰਦਾ ਵੀ ਨਾ ਜਾਣ।
ਕੁੱਟਣ ਲੱਗ ਜਾਂਦਾ ਪਿੱਛੇ ਨੂੰ।
ਬਿਲਕੁਲ ਬਿਲਕੁਲ ਸਾਡਾ ਦਿਲ ਕਰਦਾ ਵੀ ਨਿਆਣੇ ਇੱਥੇ ਹੀ ਰਹਿਣ, ਪੜ੍ਹ ਕੇ ਲਿਖ ਕੇ ਕੁਛ ਬਣਨ, ਇੱਥੇ ਬਣਨ, ਸਾਡੀ ਇੱਜ਼ਤ ਹੋਵੇ।
ਹੂੰ ਹੂੰ
ਅੱਜ ਸਾਡਾ ਜਿਹੜਾ ਮੇਰਾ ਪੋਤਾ ਜੇ ਉਹ ਬਾਹਰ ਨਾ ਜਾਂਦਾ, ਮੈਂ ਉਹਨੂੰ ਕਿਹਾ ਪੁੱਤਰਾ ਦੇ ਗੱਲ ਸੁਣ, ਤੂੰ ਸਿੰਪਲ ਬੀਏ ਕਰ ਲੈ, ਇੱਕ ਦੋ ਗੇਮ ਗੂਮ ਤੂੰ ਖੇਲਦਾ ਵਧੀਆ, ਤੈਨੂੰ ਨਾ ਡਾਇਰੈਕਟ ਇੰਸਪੈਕਟਰ ਸਿਲੈਕਟ ਕਰਾਉ, ਮੇਰਾ ਨਾਂ ਬਦਲ ਨਹੀਂ, ਤੂੰ ਕਹੀਂ ਬਾਬਾ ਜੀ ਤੋਂ ਤੁਸੀਂ ਤਾਂ ਐਵੇਂ ਮਾਰਦੇ ਝੱਕੀਆਂ।
ਹੂੰ ਹੂੰ ਹੂੰ
ਹੂੰ ਉਹ ਕਹਿੰਦਾ ਬਾਹਰ ਜਾਣਾ। ਮੇਰੀ ਬੇਟੀ ਪ੍ਰਿੰਸੀਪਲ ਹੈ ਪੰਜਾਬ ਗੌਰਮੈਂਟ 'ਚ, ਇੱਕ ਦੋਹਤੀ ਹੈ ਮੇਰੀ, ਉਹ ਐਮ ਬੀ ਬੀ ਐਸ ਕਰ ਰਹੀ ਹੈ।
ਹੂੰ ਜੀ।
ਉਹ ਉਹ ਮਾੜੇ ਹੈ ਬੱਚੇ ਜਿਹੜੇ ਇੱਥੇ ਰਹਿ ਕੇ ਕੁਛ ਕਰਨਾ, ਸਾਡੇ ਆਪਣੇ ਲੋਕਾਂ ਵਾਸਤੇ ਕੁਛ ਕਰੂੰਗੇ।
ਹੂੰ ਤਾਂ ਗੱਲ ਤਾਂ ਇਹੀ ਹੈ, ਅਸਲ ਤਾਂ ਦੁੱਖ ਦੇਖੋ ਅਸੀਂ ਪੰਜਾਬੀ ਹਾਂ, ਸਾਨੂੰ ਪੰਜਾਬ ਦਾ ਸਭ ਤੋਂ ਵੱਡਾ ਦੁੱਖ ਇਹ ਬੱਚੇ ਬਾਹਰ ਜਾ ਰਹੇ
ਮੈਂ ਤਾਂ ਜੀ ਮੈਂ ਤੁਹਾਨੂੰ ਦੱਸ ਰਿਹਾ, ਮੇਰੀ ਉਮਰ ਅਠੱਤਰ ਹੋ ਗਈ, ਜੇ ਮੇਰਾ ਪੋਤਾ ਬਾਹਰ ਨਾ ਨਾ ਜਾਵੇ, ਮੈਂ ਇੱਕ ਸੌ ਵੀਹ ਸਾਲ ਤੱਕ ਐਸੀ ਤਰ੍ਹਾਂ ਮੋਟਰਸਾਈਕਲ ਤੇ ਸੌ ਸੌ ਕਿਲੋਮੀਟਰ ਪੈਦਲ ਸਫ਼ਰ ਕਰ।
ਜੀ। ਹੂੰ ਹਾਏ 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 ਹਾਏ, ਕਿਆ ਗੱਲ ਕਹੀ ਹੈ ਜੀ। ਕਰਿਓ ਜੀ, ਜਰੂਰ ਕਮੈਂਟ ਕਰਿਓ ਜੀ। ਇਹ ਪੰਜਾਬ ਦਾ ਦੁਖਾਂਤ ਹੈ ਜੀ। ਤੁਹਾਡੇ ਪਿੰਡ ਦੇ ਵਿੱਚ ਕੀ ਹਾਲਤ ਹੈ, ਕਿੰਨੇ ਕੁ ਲੋਕ ਬਾਹਰ ਗਏ ਜੀ, ਜਰੂਰ ਇਸ ਗੱਲ ਤੇ ਕਮੈਂਟ ਕਰਿਓ। ਤੇ ਤੁਹਾਡੀ ਕੀ ਰਾਏ ਹੈ ਕਿ ਬਾਹਰ ਜਾਣਾ ਜਾਂ ਇੰਡੀਆ 'ਚ ਰਹਿਣਾ, ਪੰਜਾਬ 'ਚ ਰਹਿਣਾ ਕਿਆ ਠੀਕ ਹੈ, ਜਰੂਰ ਕਰਿਓ ਕਮੈਂਟ। ਤੇ ਇੱਕ ਗੱਲ ਜਰੂਰ ਦੱਸਿਓ ਕਿ ਕਿਉਂ ਜਾ ਰਹੇ ਜੀ ਬਾਹਰ। ਸਰਦਾਰ ਸਾਹਿਬ, ਰੂਹ ਦੀ ਗੱਲ ਕਰਤੀ ਤੁਸੀਂ, ਇੱਕ ਸੌ ਵੀਹ ਸਾਲ ਤੱਕ ਰਹਿ ਸਕਦੇ ਹਾਂ ਜੇ ਅਸੀਂ ਨਾ ਜਾਣ। ਤੇ ਹੂੰ
ਪਤਾ ਲੋਕਾਂ ਨੂੰ ਮੈਂ ਮੈਂ ਕਿੰਨਾ ਤਕੜਾ ਬੰਦਾ, ਪਰ ਮੇਰੇ ਸਭ ਅਸੀਂ ਫੇਲ ਕਰਤੇ ਇਹਨਾਂ ਨੇ ਨਿਆਣਿਆਂ ਨੇ ਬਾਹਰ ਜਾਣ ਦੇ ਚੱਕਰ 'ਚ, ਅਸੀਂ ਅੱਧਾ ਸਰੀਰ ਰਹਿ ਗਿਆ,
ਅੱਧਾ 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 ਸਰੀਰ ਰਹਿ ਗਿਆ ਜੀ ਇਹਨਾਂ ਦਾ, ਅੱਧਾ।
ਹੂੰ
ਅੱਧੀ ਜਾਨ ਰਹਿ ਗਈ ਅੱਧੀ।
ਬਹੁਤ ਤਕੜੇ ਸੀ
ਮੈਂ ਤੁਹਾਨੂੰ ਇਹ ਦੱਸਦਾ ਜੀ, ਮੈਂ ਅੰਮ੍ਰਿਤਸਰ ਆਹ ਆ ਮੋਟਰਸਾਈਕਲ ਤੇ ਹੁਣੇ ਹੁਣ ਅੱਜ ਵੀ ਅੱਜ ਕਹਿ ਵੀ ਅੰਮ੍ਰਿਤਸਰ ਮੱਥਾ ਟੇਕ ਕੇ ਸਵੇਰੇ ਮੁੜ ਮੁੜ ਕੇ ਵਾਪਸ ਆਉਣਾ, ਹੁਣ ਚਲੇ ਜਾਂਦਾ।
ਹੂੰ ਹੂੰ ਹੂੰ
ਐਨੇ ਐਨੇ ਬਹਾਦਰ, ਇੰਨੇ ਤਕੜੇ ਸੀ ਅਸੀਂ ਲੋਕ, ਪਰ ਇਹ ਨਿਆਣਿਆਂ ਨੇ ਬਾਹਰ ਜਾਣ ਵਾਲਿਆਂ ਨੇ ਅਸੀਂ ਕਮਜ਼ੋਰ ਕਰ ਦਿੱਤੇ।
ਜਿਹੜੇ ਹੁਣ ਵਾਲੇ ਬੱਚੇ। ਇਹਨਾਂ ਨੂੰ ਪਹਿਲਾਂ ਇਹੀ ਨਹੀਂ ਜਿਹੜੀ ਪੁਰਾਣੀ ਉਹ ਤਾਂ ਆਪਣਾ ਕਲਚਰ ਤਾਂ ਜਾਂ ਜਿੱਦਾਂ ਪੁਰਾਣੇ ਬੁੜਿਆਂ ਨੇ ਖੇਤੀਆਂ ਕਰੀਆਂ, ਇਹਨੂੰ ਪਤਾ ਨਹੀਂ ਵੀ ਇਹ ਕਿਹੜੀ ਚੀਜ਼ ਦਾ ਕਿਵੇਂ ਕਰਨਾ।
ਹੂੰ ਹੂੰ ਨਾ ਹੁਣ ਤਾਂ ਚਲਾ ਹੀ ਗਿਆ ਕੈਨੇਡਾ ਉਹ, ਹੁਣ ਕਿਆ ਉਹਨੂੰ ਪਤਾ ਫਿਰ।
ਬਲਦਾਂ ਕੇ ਖੇਤੀਆਂ ਕਰਦੇ ਤੇ ਨਹੀਂ ਜਿਹੜੇ ਬੱਚੇ ਉਰੇ ਵੀ ਹੈ, ਇਹਨਾਂ ਨੂੰ ਪਤਾ ਜੀ ਵੀ ਹਲ ਕਿਆ ਹੁੰਦਾ ਜੀ, ਪੰਜਾਲੀ ਕਿਆ ਹੁੰਦੀ ਆ।
ਉਹ ਕੈਨੇਡਾ
ਮੇਰੇ ਅੰਦਰ ਰੱਖਿਆ ਰੰਗ ਕਰ ਕਰਕੇ ਰੱਖੇ ਵੇ ਮੈਂ ਬੋ- ਬੱਚਿਆਂ ਨੂੰ ਦਿਖਾਉਣ ਵਾਸਤੇ।
ਹੂੰ ਦਿਖਾਵਾਂਗੇ ਅਸੀਂ।
ਇਹ- ਇਹਦੇ ਵਿੱਚ ਪਏ ਹੋਏ ਆਉਰੀ ਪਏ,
ਦੇਖਣੇ ਨਹੀਂ ਆਉਂਦਾ ਕੋਈ, ਕੌਣ
ਦੇਖਣੇ ਨਹੀਂ ਆਉਂਦਾ, ਦੇਖਣੇ ਨਹੀਂ ਆਉਂਦਾ।
ਦੇਖਣ ਹੀ ਨਹੀਂ ਆਉਂਦਾ ਕੋਈ।
ਅੱਜ
ਸਮਝਾ ਮੈਂ
ਦੇਖਣੇ ਨਹੀਂ ਆਉਂਦਾ।
ਅਸੀਂ ਆਪਣੇ ਚੈਨਲ
ਤੁਸੀਂ ਤੁਸੀਂ
ਅੰਦਰ ਰੱਖੇ ਹੋਏ ਰੰਗ
ਤੇ ਦਿਖਾਵਾਂ।
ਹਲ ਚੱਕ ਕੇ ਉੱਤੇ ਚਲੇ ਜਾਓ
ਮੰਗ ਲਏ ਲੋਕਾਂ
ਹੂੰ
ਆਸਟ੍ਰੇਲੀਆ।
ਨੇ, ਕਹਿੰਦੇ ਦੇ ਮਾਂ ਦੰਦਾ ਨਹੀਂ, ਅਸੀਂ ਹੱਥੀ ਵਾਹੇ ਵੇ।
ਹੂੰ ਨਹੀਂ ਦੇਖੋ, ਉਹ ਜ- ਕਹਿੰਦੇ ਜਾਂ ਅਹ, ਜਿ- ਜਿਸ ਨੇ ਹੰਢਾਇਆ ਹੋਇਆ ਜਿਹੜਾ ਸਮਾਂ, ਉਹ ਤਾਂ ਕਦਰ ਕਰੂਗਾ ਨਾ ਜੀ।
ਹੁਣ ਆਹ ਦੇਖੋ ਜੀ, ਮੈਂ ਮੈਂ ਤੁਹਾਨੂੰ ਗੱਲ ਦੱਸਦਾ,
ਕਿਹੜੇ ਦਾ ਕਰਨੀ ਜੀ,
ਹੂੰ
ਆਹ ਕਾਕਾ ਤੇ ਜੰਮਿਆ ਇੱਥੇ, ਆਹ ਦੇਖੋ ਕਿਉਂ ਐਸਾ ਰਹਿ ਹੀ ਨਹੀਂ ਰਿਹਾ ਕੋਈ।
ਹੂੰ
ਆਹ ਉਹਦੇ ਕਿੱਡਾ ਬੜਾ ਜਿੰਦਾ ਲੱਗਿਆ,
ਰਹਿ ਨਹੀਂ ਰਿਹਾ ਕੋਈ।
ਪਿੰਡਾਂ ਦੇ ਪਿੰਡ ਖਾਲੀ ਹੈ ਜੀ।
ਹਾਂ
ਹੂੰ ਉਹ ਪ੍ਰਵਾਸੀ ਆਈ ਜਾ ਰਹੇ ਹੈ ਜੀ।
ਖਾਲੀ ਹੈ, ਸਾਡਾ ਵੀ ਖਾਲੀ ਹੋਣ ਵਾਲਾ। ਇੱਕ ਦੂਜੇ ਇੱਕ ਹੋਰ ਹੈ ਸਾਡੇ, ਹੋਰ ਹੈ ਭਰਾ, ਉਹਨਾਂ ਦਾ ਤਾਂ ਬੰਦ ਹੋ ਗਿਆ, ਤਾਲਾ ਲੱਗ ਗਿਆ। ਮੈਂ ਪੰਜ ਚਾਰ ਸਾਲ ਨੂੰ ਸਾਡਾ ਲੱਗ ਜੂਗਾ ਜਦ ਤੱਕ ਸਾਡੇ ਸਾਰੇ
ਹਾਂ,
ਹੂੰ ਦੇਖੋ ਜੀ,
ਬੰਦ। ਔਰ ਡੈਕੋਰੇਸ਼ਨ, ਔਰ ਦਰਵਾਜ਼ੇ ਦੀ ਡੈਕੋਰੇਸ਼ਨ ਦੇਖੀਏ ਪਿੱਛੇ ਕਰੀਏ ਬੜੀ।
ਹਾਂ ਦੇਖਿਆ ਜੀ, ਦੇਖੀ ਜੀ।
ਹਾਂ, ਸਾਨੂੰ ਬੜਾ ਲਗਨ ਹੈ ਉਹਨਾਂ ਨਾਲ। ਉਹ ਕਦੇ ਸਾਡੇ ਬਾਬੇ ਉਹਨੀ ਉੱਥੇ ਘੋੜੀਆਂ ਬੰਨ੍ਹਦੇ ਹੁੰਦੇ ਸੀ, ਸਾਡਾ ਅਸੀਂ ਯਾਦ ਕਰਦੇ ਉਹਨੂੰ ਵੀ ਹਾਂ ਜੀ ਇਹ ਇੱਥੇ ਕਦੇ ਸਾਡੇ ਬਜ਼ੁਰਗ ਰਿਹਾ ਕਰਦੇ ਸੀ, ਕਦੇ ਇੱਜ਼ਤਾਂ ਹੁੰਦੀਆਂ ਸੀ।
ਹੂੰ ਹੂੰ
ਹੁਣ ਸਾਡੀ ਕੀ ਇੱਜ਼ਤ ਕਿਆ, ਕੁਛ ਇੱਜ਼ਤ ਨਹੀਂ।
ਜਾਂ ਅਸੀਂ ਇੱਥੇ ਰਹਿਣਾ ਹੀ ਨਹੀਂ, ਸਾਡੀ ਇੱਜ਼ਤ ਕਿਆ? ਇਹ ਪਿੰਡ ਆਉਂਦਾ ਮੈਂ, ਰੋਪੜ ਸਾਡੀ ਰਹਿਸ਼ ਹੈ ਜੀ, ਰੋਪੜ ਮਕਾਨ ਹੈ
ਹੂੰ
ਹਾਂ, ਉਹਨਾਂ ਨੂੰ ਅਲੱਗ
ਆਪਣਾ।
ਹੂੰ
ਅਸੀਂ ਗੱਡੀ 'ਚ ਆਉਂਦੇ ਦੋਵੇਂ ਮੀਆਂ ਬੀਬੀ, ਪਿੰਡ ਰੋਜ਼ ਆਉਣਾ।
ਹੂੰ
ਇੱਥੇ ਸੌ ਬੰਦਾ ਸੌ ਬੰਦਾ ਸਤਿ ਸ੍ਰੀ ਅਕਾਲ ਬੁਲਾਉਂਦਾ ਸਵੇਰ ਤੋਂ ਸ਼ਾਮ ਤੱਕ,
ਸਵੇਰੇ ਸੱਤ ਸੱਤ ਵਜੇ ਪਹੁੰਚ ਜਾਂਦੇ ਜੀ।
ਅੱਛਾ, ਰੋਜ਼ ਪਿੰਡ ਆਉਣਾ ਹੀ ਆਉਣਾ।
ਰੋਜ਼ ਡੇਲੀ। ਹੈ, ਪੁੱਛੋ ਸਭ ਨੂੰ, ਸੱਤ ਵਜੇ ਪਿੰਡ ਪਹੁੰਚ ਜਾਂਦੇ ਔਰ ਰਾਤ ਰਾਤ ਨੂੰ ਨੌ ਵਜੇ ਇੱਥੋਂ ਨਿਕਲਣਾ ਗੱਡੀ 'ਤੇ।
ਬਿਲਕੁਲ, ਸਵੇਰੇ ਸੱਤ ਵਜੇ ਪਹੁੰਚ ਜਾਂਦੇ ਜੀ। ਸਾਨੂੰ ਕਹਿੰਦੇ ਹੌਰਨ ਦੀ ਪਤਾ ਵੀ ਆ ਗਏ ਅੰਕਲ ਜੀ।
ਅੱਛਾ,
ਹਾਂ,
ਪਿੰਡ 'ਚ ਜਾਨ ਹੈ ਨਾ, ਪਿੰਡ 'ਚ ਜਾਨ
ਬਿਲਕੁਲ ਜੀ, ਪਿਆਰ ਹੈ ਜੀ।
ਪਿੰਡ ਤਾਂ ਪਿੰਡੇ ਹੁੰਦੇ ਜੀ, ਦੇਖੋ ਜਾਂ ਕੁਝ ਵੀ ਹੈ।
ਵਸਦੀ ਹੈ, ਜਾਨ ਵਸਦੀ ਹੈ। ਪਰ ਜਿਹੜਾ ਨਵੀਂ ਜਨਰੇਸ਼ਨ ਵਾਲੇ ਪਿੰਡ ਤੋਂ ਉਡਾਰੀ ਮਾਰ ਕੇ ਲੰਘ ਜਾਂਦੇ ਆ ਉਹ
ਹੁਣ ਜਿਹੜੇ ਪਿੰਡ ਛੱਡ ਗਏ। ਹੋਰ ਚਲੋ ਤੁਹਾਨੂੰ ਤੁਹਾਨੂੰ ਦੁੱਧ ਦੁੱਧ ਦਾ ਪਿਲਾਈਏ, ਕੋਈ ਥੋੜੀ ਸੇਵਾ ਕਰੀਏ।
ਨਹੀਂ। ਆ ਜਿਹੜਾ ਦੁਖਾਂਤ ਹੈ ਨਾ ਜੀ, ਇਹ ਇਹ ਸਾਨੂੰ ਵੀ ਦੁਖੀ ਕਰਦਾ। ਅਸੀਂ ਆਪਣਾ ਚੈਨਲ ਬਣਾਇਆ Balle Balle Films and Records, ਇਸ ਦੇ ਵਿੱਚ ਪੰਜਾਬ ਦੀਆਂ ਅਜਿਹੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ ਉਹਨਾਂ ਨੂੰ ਅਸੀਂ ਕਵਰ ਕਰਦੇ ਹਾਂ ਜੀ।
ਇੱਕ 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 ਨਸ਼ੇ ਦੀ ਸਮੱਸਿਆ ਦੱਸੀ, ਇੱਕ ਬਾਹਰ ਜਾਣ ਦੀ ਸਮੱਸਿਆ,
ਇੱਕ ਬਾਹਰ ਜਾਣਾ,
ਹੂੰ
ਇੱਕ ਬਾਹਰ ਜਾਣ ਦੀ।
ਇੱਕ ਮੋਬਾਈਲ ਨੇ ਰਿਸ਼ਤੇ ਖਤਮ ਕਰਤੇ ਜੀ।
ਹਾਂ, ਮੋਬਾਈਲ ਮੋਬਾਈਲ
ਹਾਂ
ਅੱਗੇ ਜਾਂਦੇ ਸੀ ਚਾਰ ਚਾਰ ਦਿਨ
ਅੱਗੇ ਦੋ
ਮੋਬਾਈਲ ਤੇ ਚੌਵੀ ਘੰਟੇ।
ਨਾਨਕੇ
ਦੋ ਚਾਰ ਚਾਰ ਦਿਨ ਲਾ ਕੇ ਆਉਂਦੇ ਤੇ
ਹਾਂ,
ਹਾਂ
ਦੋ ਦੋ ਸੂਟ ਝੋਲਿਆਂ 'ਚ ਪਾ ਕੇ ਜਾਂਦੇ, ਬੈਗ ਨਹੀਂ ਤੇ ਹੁੰਦੇ, ਝੋਲੇ ਹੁੰਦੇ ਤੇ ਜੀ ਕੱਢਵੇਂ,
ਝੋਲੇ ਤੇ।
ਹੂੰ ਹੂੰ
ਬੁੜੀਆਂ ਦੇ ਕੱਢਵੇਂ ਝੋਲੇ ਹੁੰਦੇ ਤੇ ਜਿਹਦੇ 'ਚ ਪਾ ਕੇ ਲੈ ਜਾਣੇ।
ਹਾਂ
ਤੇ ਹੁਣ ਉਹ ਝੋਲੇ ਕਿੱਥੇ, ਬੈਗ ਹੁੰਦਾ ਉਹ ਬੈਗ ਇਹ ਬਸ ਉੱਥੇ ਹੀ ਕਈ ਵਾਰ ਰਹਿ ਜਾਂਦਾ, ਬੱਸਾਂ 'ਚ ਰਹਿ ਜਾਂਦਾ, ਤੀਵੀਆਂ ਲੜਦੀਆਂ ਫਿਰੀ ਜਾਂਦੀਆਂ।
ਹੂੰ ਹੂੰ
ਇਹ ਇਹ ਤਾਂ ਇਹ ਇਸ ਇਹ ਇਸ ਮੁੰਡੇ ਦੀ ਤਾਂ ਇੱਕ
ਲਿਆਓ ਇਹਦੇ ਮੂਹਰੇ ਨੂੰ ਲਿਆਓ ਜੀ, ਆ ਜਾਓ।
ਹਾਂ
ਦਿਨ ਮੈਂ ਸਾਡਾ ਇੱਥੇ ਇਕੱਠ ਹੋਇਆ ਹੋਇਆ ਸੀ, ਚੰਗੇ ਸਾਰੇ ਮਿਨਿਸਟਰ ਮਨਿਸਟਰ ਹੋਏ ਹੋਏ ਸੀ।
ਹਾਂ
ਮੈਂ ਕਿਹਾ ਜੀ ਇਹ ਮੁੰਡਾ ਸਾਡਾ ਫਿਜ਼ੀਕਲ ਐਜੂਕੇਸ਼ਨ ਦਾ ਟੀਚਰ ਹੈ,
ਹਾਂ,
ਹੂੰ
ਇਹਨੇ ਸਾਡਾ ਨਾਂ ਰੋਸ਼ਨ ਕੀਤਾ ਹੈ।
ਤਾੜੀਆਂ ਹੋ ਜਾਣ ਜੀ ਇਹਨਾਂ ਲਈ।
ਨਿਆਣਿਆਂ ਨੂੰ ਨਿਆਣਿਆਂ ਨੂੰ ਨਿਆਣਿਆਂ ਨੂੰ
ਹਾਂ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ
ਨਾਲੇ ਬਾਹਰੋਂ ਰਿਟਰਨ
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ।
ਚਾਲ ਹੈ ਜੀ?
ਨਿਆਣਿਆਂ ਨੂੰ
ਸਰ, ਬਾਹਰੋਂ ਰਿਟਰਨ ਹੋ ਕੇ ਆਏ, ਬ- ਬਾਹਰ ਚਲੇ ਗਿਆ ਸੀ ਇਹ।
ਅੱਛਾ, ਬਾਹਰ ਚੱਲ ਕੇ ਚੱਲ ਗਏ ਸੀ, ਕਿਹੜੇ ਦੇਸ਼ 'ਚ ਗਏ ਸੀਗੇ ਜੀ?
ਹਾਂਜੀ, ਮੈਂ ਬਾਹਰ ਚਲੇ ਗਿਆ ਸੀ, ਮੈਂ ਦੁਬਈ 'ਚ ਸੀਗਾ ਜੀ।
ਅੱਛਾ, ਤੇ ਹੁਣ ਤੁਸੀਂ ਗਵਰਨਮੈਂਟ ਟੀਚਰ ਹੈ?
ਗਵਰਨਮੈਂਟ ਟੀਚਰ, ਮੈਂ ਜੇ ਫਿਜ਼ੀਕਲ ਐਜੂਕੇਸ਼ਨ ਟੀਚਰ।
ਕਿੱਥੇ ਹੈ ਜੀ ਤੁਸੀਂ?
ਮੇਰੀ posting government high school Ghanaula, Ropar district 'ਚ ਹੀ ਪੈਂਦੀ।
ਤੁਹਾਨੂੰ ਸਲੂਟ ਬਣਦਾ। ਦੁਨੀਆ ਕਹਿੰਦੇ ਨੌਜਵਾਨ ਬਾਹਰ ਜਾ ਰਹੇ ਆ, ਬਾਪੂ ਜੀ ਬਹੁਤ ਖੁਸ਼ ਹੈ ਕਿ ਤੁਸੀਂ ਇੱਥੇ ਰਹਿ ਗਏ।
ਨਹੀਂ, ਬਾਕੀ
ਬਹੁਤ
ਹਾਂ
ਵਾਕਈ ਬਹੁਤ ਖੁਸ਼ ਨੇ ਜੀ।
ਨਾ, ਮੈਂ ਸਭ ਲੋਕਾਂ ਦੇ ਸਾਹਮਣੇ ਕਹਿ ਦਿੰਦਾ,
ਹਾਂਜੀ।
ਹਾਂਜੀ ਹਾਂ।
ਹੂੰ ਇਹ ਐਗਜ਼ਾਮਪਲ ਹੈ।
ਓਪਨ ਨਹੀਂ ਕਹਿ ਦਿੰਦਾ ਵੀ ਇਹ ਜਿਹੇ ਬੱਚਿਆਂ ਤੇ ਸਾਨੂੰ ਫਕਰ ਹੈ।
ਪੰਜਾਬ ਬਚੂਗਾ ਤਾਂ ਹੀ ਜੇ ਪੰਜਾਬੀ ਰਹਿਣਗੇ ਇੱਥੇ।
ਇਹ ਜਿਵੇਂ ਦਾ ਇਹ ਹੈ ਨਾ, ਐਵੇਂ ਦਾ ਮੇਰਾ ਪੋਤਾ, ਇਹਦੇ ਵਰਗਾ ਹੀ ਹੈ, ਤਗੜਾ ਸਾਂਢ ਵਰਗਾ, ਕਹਿੰਦਾ ਬਾਹਰ ਜਾਣਾ
ਹਾਂ,
ਉਧਰ ਸੀ ਜੀ ਉਹ ਵੀ।
ਬਾਹਰ ਜਾਣਾ
ਬਹੁਤ ਵਧੀਆ ਲੱਗਿਆ ਜੀ ਤੁਹਾਡੀ ਇਸ ਸੋਚ ਨੂੰ ਜੀ।
ਮੈਂ ਬੁਲਾਉਂਦਾ
ਹਾਂਜੀ ਬਾਪੂ ਜੀ, ਇੱਕ ਗੱਲ, ਹਾਂ, ਇੱਕ ਤੁਸੀਂ ਗੱਲ ਕਹਿ ਰਹੇ ਕਿ ਦੇਖੋ ਹੁਣ ਕਹਿੰਦੇ ਪ੍ਰਵਾਸੀ ਪੰਜਾਬ ਦੇ ਵਿੱਚ ਆ ਗਏ ਜੀ, ਪਿੰਡਾਂ 'ਚ ਮਤੇ ਵੀ ਪਾਸ ਹੋ ਰਹੇ ਆ ਕਿ ਪ੍ਰਵਾਸੀਆਂ ਨੂੰ ਕੱਢ ਦਈਏ ਜੀ।
ਉਹ ਜੇ
ਤੁਹਾਡਾ ਕਿਆ ਕਹਿਣਾ ਜੀ ਇਹ?
ਨਾ। ਜੇ ਪ੍ਰਵਾਸੀਆਂ ਨੂੰ ਕੱਢਤੇ ਤਾਂ ਰੋਟੀ ਜਿਹੜੀ ਮਾੜੀ ਮੋਟੀ ਖਾਂਦਾ ਪੰਜਾਬ, ਉਹ ਵੀ ਬੰਦ ਹੋ ਜੂਗੀ।
ਅੱਛਾ, ਨਹੀਂ ਤਾਂ ਫਿਰ
ਖੇਤੀਬਾੜੀ ਖੇਤੀਬਾੜੀ ਉਹਨਾਂ ਦੇ ਸਿਰ ਤੇ ਹੈ ਸਾਡੀ,
ਕੋਈ ਕੰਮ ਹੀ ਨਹੀਂ ਕਰ ਰਿਹਾ ਉਰੇ ਆਪਣਾ,
ਨਹੀਂ, ਰੁਜ਼ਗਾਰ ਵੀ ਤਾਂ ਉਹਨਾਂ ਨੇ ਸਾਡਾ ਸੰਭਾਲ ਲਿਆ ਨਾ, ਇਹ ਵੀ ਚੱਕਰ
ਸਾਰਾ ਲੇਬਰ
ਨਹੀਂ ਫਿਰ
ਹੈ।
ਨਾ ਕਰ,
ਸਾਂਭੂਗੇ ਜੀ, ਉਹ ਵੀ ਆਪਣਾ ਛੱਡ ਕੇ,
ਜਿਹੜੀ ਰੇਹੜੀ ਦੇਖੋ ਉਹਨਾਂ ਦੀ ਹੈ।
ਇੱਥੇ ਕਰਨ ਵਾਲੇ ਨਹੀਂ ਰਿਹਾ ਕੋਈ, ਤਾਂ ਕਰਦੇ ਆ।
ਜਦ ਆਪਣੇ ਆਪ ਛੱਡ ਕੇ ਡਰਦੇ ਮਰਦੇ ਆ, ਤਾਂਸਾ ਖੇਲਦੇ,
ਉਹ ਤਾਂ ਵੈਕਿਊਮ ਉਹ ਤਾਂ ਉਹ ਤਾਂ ਵੈਕਿਊਮ
ਹੂੰ
ਫਿਰ ਉਹਦਾ ਕੰਮ ਨਹੀਂ ਕਰਨਾ, ਦਿਹਾੜੀ ਕਿੱਥੋਂ ਜਾਉਂਗੇ?
ਉਹ ਤਾਂ ਉਹ ਤਾਂ ਵੈਕਿਊਮ ਪੈਦਾ ਹੋ ਗਈ ਜੀ, ਤਾਂ ਕਰਕੇ ਹੁਣ ਸਾਡੇ ਬੱਚੇ ਬਾਹਰ ਚਲੇ ਗਏ, ਇੱਥੇ ਜਗ੍ਹਾ ਖਾਲੀ ਹੈ,
ਹੂੰ ਹੂੰ
ਹਾਂਜੀ,
ਖਾਲੀ ਜਗ੍ਹਾ ਤਾਂ ਭਰਨੀ ਹੈ ਨਾ।
UP Bihar ਤੋਂ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਆਉਂਦੀਆਂ ਜੀ।
ਚੰਗਾ ਆਉਣ, ਵਧੀਆ ਕੰਮ
ਕੰਮ ਕਰੂੰਗਾ ਤਾਂ ਹੀ ਕੋਈ
ਨਹੀਂ, ਪਰ ਦੇਖੋ ਨਾ, ਪੰਜਾਬ ਦੀ ਪੰਜਾਬੀਅਤ ਨੂੰ ਫਿਰ ਕੀ ਬਣੂਗੀ ਪੰਜਾਬ?
ਕਰਦੇ, ਰੋਟੀ ਖਾਂਦੇ, ਕੰਮ ਕਰਦੇ ਰੋਟੀ ਖਾਂਦੇ।
ਬੜੇ ਲੋਕ ਮਤੇ ਪਾਸ ਕਰ ਰਹੇ ਪਿੰਡਾਂ ਦੇ ਵਿੱਚ ਜੀ।
ਉਹ ਪੰਜਾਬ ਉਹ ਤਾਂ ਬੇਵਕੂਫ ਹੈ, ਮੈਂ ਓਪਨਲੀ ਕਹਿ ਰਿਹਾ ਕਿ ਜਿਹੜੇ ਲੋਕ ਇਸ ਤਰ੍ਹਾਂ ਦਾ ਮਤੇ ਕਰਦੇ ਹੈ ਉਹ ਬੇਵਕੂਫ ਹੈ।
ਹੂੰ ਅੱਛਾ,
ਬਾਕੀ ਜਿਹੜਾ ਪ੍ਰਵਾਸੀ ਵੀ ਕੋਈ ਗਲਤ ਕੰਮ ਕਰਦਾ, ਉਹਦੇ ਵਾਸਤੇ ਬੇਵਕੂਫ।
ਉਹ ਵੀ ਗਲਤ ਹੈਗਾ।
ਲੇਕਿਨ ਪੰਜਾਬੀਅਤ ਨੂੰ ਬਚਾਉਣ ਦਾ ਉਪਰਾਲਾ, ਕੋਈ ਰਾਹ ਰਸਤਾ ਫਾਈਨਲ ਨੋਟ ਤੇ ਦੱਸ ਦਿਓ ਜੀ ਆ, ਫਿਰ ਅਸੀਂ ਵੀਡੀਓ ਬੰਦ ਕਰਨ ਬੰਦ।
ਫਾਈਨਲ ਰੋਟ ਫਾਈਨਲ ਰੋਟ ਇਹ ਹੈ ਕਿ foreign ਕੰਟਰੀ ਅਮਰੀਕਾ, ਕੈਨੇਡਾ ਨੂੰ ਰਿਕੁਐਸਟ ਕਰੀ ਜਾਵੇ ਵੀ ਸਾਡੇ ਜਿਹੜੇ ਇੱਥੇ ਬੱਚੇ ਆਉਂਦੇ ਨਾ, ਇਹਨਾਂ ਨੂੰ ਛੇ ਮਹੀਨੇ ਬਾਅਦ ਮੋੜ ਤੋਂ ਵਾਪਸ।
ਹਾਂਜੀ। ਹੂੰ ਹੂੰ
ਬੇਸ਼ੱਕ ਸਾਡਾ ਵੀਹ ਪੰਜਾਹ ਲੱਖ ਰੁਪਏ ਖਤਮ ਹੁੰਦਾ ਹੋ ਜਾਣ ਤੋਂ ਸਾਲਾ, ਅਸੀਂ ਜਾ ਅਸੀਂ ਜਰ ਲੂੰਗੇ ਉਹਨੂੰ,
ਅੱਛਾ ਅੱਛਾ, ਜਰ ਲੱਗ।
ਜੇ ਜਿਹੜਾ ਜੀ ਆਪਣਾ ਕੀਲਾ ਕੀਲਾ ਵੇਚ ਕੇ ਚਲੇਗਾ, ਦੁਬਾਰਾ ਇੱਥੇ ਕਿਵੇਂ ਆ ਜਾਊਗਾ?
ਪਰ ਇਹਨਾਂ ਨੂੰ ਵਾਪਸ ਕਰ ਦਿਓ।
ਹੂੰ
ਚਾਹੇ ਵੇਚ ਕੇ ਵੇਚ ਕੇ ਜਾਣੇ ਵਾਲੇ ਨੂੰ ਸੋਚਣਾ ਚਾਹੀਦਾ, ਸੋਚਣਾ ਚਾਹੀਦਾ, ਸੋਚਣਾ
ਉਹ ਰਹਿ ਗਿਆ ਕਰ ਦੂਗਾ ਮੁੜ ਕੇ ਹੈ ਜਾਇਦਾਦ ਉਹਦੇ ਕੋਲ।
ਉਹ ਨਾਲ ਦੀ ਨਾਲ ਕਮੈਂਟਰੀ ਕਰੀ ਜਾ ਰਹੇ ਹੈ।
ਉਹਦਾ ਭਾਂਡਾ ਖੜਕ ਲਿਆ,
ਉਹ ਵਿਰੋਧੀ ਧਿਰ ਦੇ ਆ, ਉਹ
ਭਾਂਡਾ ਖੜਕ ਲਿਆ।
ਵਿਰੋਧੀ ਨਹੀਂ ਨਹੀਂ ਨਹੀਂ, ਇਹਨਾਂ ਨੂੰ ਇਹਨਾਂ ਨੂੰ ਨੀਡ ਸੀ।
ਵਿਰੋਧੀ ਧਿਰ ਵਾਲੇ ਆ ਉਹ।
ਇਹ ਇਹਨਾਂ ਦੀ ਗੱਲ ਅਲੱਗ ਹੈ, ਸਾਡੀ ਦਾ ਗੱਲ ਅਲੱਗ ਹੈ, ਫਰਕ ਹੈ।
ਹਾਂ,
ਆਪਣੇ ਆਪਣੇ ਵਿਚਾਰ,
ਇਹਨਾਂ
ਅੱਛਾ, ਤੁਸੀਂ ਤੁਹਾਡਾ
ਨਹੀਂ, ਵਿਰੋਧੀ ਨਹੀਂ ਜੀ ਅਸੀਂ,
ਨੂੰ ਜ਼ਰੂਰਤ
ਹਾਂ
ਸਾਡੇ ਅਸੀਂ ਨੌ
ਵਿਰੋਧੀ ਨਹੀਂ ਹੈਗੇ, ਬਹੁਤ ਪਿਆਰ।
ਨਹੀਂ ਨਹੀਂ ਉਹ ਹਾਂ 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 ਹੂੰ ਨਹੀਂ ਨਹੀਂ, ਮੇਰਾ ਕਹਿਣ ਦਾ ਭਾਵ ਹੈ ਵੀ
ਭਰਾ, ਅਸੀਂ ਨੌ ਭਰਾ, ਇੱਕ ਮਿੰਟ, ਅਸੀਂ ਨੌ ਭਰਾ ਅੱਜ ਵੀ ਇਕੱਠੇ ਆ, ਵਿਰੋਧੀ ਕੋਈ ਨਹੀਂ ਹੈ।
ਇਹਨਾਂ ਦੀ ਲੋੜ ਸੀ, ਇਹਨਾਂ
ਤੁਹਾਡਾ ਵਿਚਾਰ ਅਲੱਗ ਹੈ, ਇਹਨਾਂ ਦਾ ਅਲੱਗ ਹੈ।
ਨਾ ਨਾ, ਸਾਡੇ ਹੀ ਹੈ
ਦੀ ਲੋੜ ਇਹਨਾਂ ਦੀ ਲੋੜ ਅਲੱਗ ਸੀ, ਮੇਰੀ ਲੋੜ ਅਲੱਗ ਹੈ।
ਹਾਂ,
ਇਹ। ਫੌਜ ਜੋ ਆਏ ਇਹਨਾਂ ਦੀ ਕੁਝ ਹੋਰ ਹੈ, ਸਾਡੇ ਪਿੰਡ ਹੈ, ਬਹਿ ਨਹੀਂ ਹੈ ਸਾਡੇ।
ਨਾ ਹੁਣ ਬਹਿਸ ਪਤਾ ਕਿਸ ਗੱਲ ਦੀ ਹੈ? ਇਹ ਕਹਿੰਦੇ ਐ ਵੀ ਚਾਹੇ ਪੰਜਾਹ ਲੱਖ ਰੁਪਏ ਵਾਪਸ ਹੋ ਜੇ, ਟਰੰਪ ਨੂੰ ਕਹਿੰਦੇ ਬਾਹਰ ਭੇਜ ਦਿਓ, ਵਾਪਸ ਭੇਜ ਦਿਓ ਇੰਡੀਆ 'ਚ।
ਨਾ, ਮੈਂ ਆਪਣੇ ਬੱਚੇ ਵਾਸਤੇ ਕਹਿਣਾ, ਮੈਂ ਆਪਣੇ ਬੱਚੇ ਵਾਸਤੇ ਕਹਿ ਰਿਹਾ।
ਉਹ ਗੱਲ ਆਪਣੇ ਬੱਚੇ ਵਾਸਤੇ ਕੋਈ ਇਹਨਾਂ ਕੋਲ ਜ਼ਮੀਨ ਹੈ ਪੰਦਰਾਂ ਕਿੱਲੇ, ਸਾਡੇ ਕੋਲ ਕਿੱਲਾ ਕਿੱਲਾ, ਸਾਡੇ ਬੱਚੇ ਬਾਹਰ ਬੈਠੇ।
ਅੱਛਾ, ਇਹ ਤਾਂ ਬਹਿਸ ਦਾ ਮੁੱਦਾ ਬਣ ਗਿਆ ਨਾ ਫਿਰ।
ਨਹੀਂ ਬਹਿ ਨਹੀਂ ਨਹੀਂ,
ਨਾ ਬਹਿਸ ਨਹੀਂ ਹੈ ਇਹ, ਨਾ ਬਹਿਸ ਜ਼ਰੂਰਤ।
ਅੱਛਾ, ਇਹ ਤੁਹਾਡੀ ਇਹਨਾਂ ਇਹਨਾਂ ਦੀ ਆਪਣੀ
ਮੈਂ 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 ਸਿੰਗਲ ਵਰਡ 'ਚ ਗੱਲ ਕਰੀ ਨਾ, ਜ਼ਰੂਰਤ ਹੈ ਆਪਣੀ ਆਪਣੀ,
ਮੇਰੀ ਆਪਣੀ
ਹੂੰ ਪਰ ਆਪਾਂ ਜਿਹੜੇ ਹੁਣ ਟਰੰਪ ਨੇ ਭੇਜੇ ਆ ਇੱਥੇ, ਮੇਰਾ ਇਹ ਕਹਿਣਾ ਮੰਨਣਾ ਹੈ ਜੀ ਕਿ ਉਹਨਾਂ ਦਾ ਸਤਿਕਾਰ ਹੋਣਾ ਚਾਹੀਦਾ, ਉਹਨਾਂ ਨੂੰ ਕੋਈ ਟੌਂਟ ਨਾ ਕਸੇ, ਉਹਨਾਂ ਨੂੰ ਕੋਈ
ਇਹਨਾਂ ਨੂੰ ਜ਼ਰੂਰਤ ਹੈ ਬਾਹਰ ਭੇਜ, ਜਿਹਦਾ ਛੱਡ ਸਕਦਾ ਛੱਡ ਸਕਦਾ। ਨਾ ਨਾ,
ਨਾ ਨਾ, ਕੋਈ ਨਹੀਂ ਬੋਲਦਾ ਜੀ ਇੱਥੇ, ਕੋਈ ਨਹੀਂ, ਕੁਛ ਨਹੀਂ ਹੈ।
ਤੰਜ ਨਾ ਕਸੇ। ਹਾਂਜੀ, ਜੇ ਆ ਗਏ ਆ ਤਾਂ ਸਾਡੇ ਆ ਨਾ ਉਹ।
ਆ ਦੇਖੋ, ਆ ਦੇਖੋ, ਆ ਦੇਖੋ, ਆ ਕਾਕਾ ਆ ਜਾ, ਹੈਲੋ
ਹਾਂ ਹਾਂ, ਉਹ ਕੁਛ ਨਹੀਂ ਹੈ। ਆ ਮੁੰਡਾ ਆ ਬਈ ਇੱਧਰ ਆ,
ਹਾਂ ਹਾਂਜੀ ਹਾਂਜੀ,
ਹੈਲੋ, ਆ ਇੱਧਰ ਆ, ਇੱਧਰ ਆ, ਆ ਦੇਖੋ, ਆ
ਆ ਕੈਨੇਡਾ ਦਾ ਮੁੰਡਾ ਦੇਖੋ, ਆ
ਸਤਿ ਸ਼੍ਰੀ ਅਕਾਲ ਜੀ।
ਦੇਖੋ, ਇਹ
ਕੈਨੇਡਾ ਚ ਆਇਆ,
ਸਤਿ ਸ਼੍ਰੀ ਅਕਾਲ।
ਕੈਨੇਡਾ ਦਾ ਸਿਟੀਜ਼ਨ ਹੈ।
ਹੂੰ
ਆ ਦੇਖੋ।
ਹੈਂ ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕਹਿੰਦਾ ਮੈਂ ਨਹੀਂ ਹੁਣ ਜਾਣਾ ਕੈਨੇਡਾ।
ਨਹੀਂ ਜਾਣਾ ਕੈਨੇਡਾ?
ਨਹੀਂ ਨਹੀਂ, ਛੱਡ ਆਇਆ ਮੈਂ ਤਾਂ ਪੱਕਾ ਹੀ ਛੱਡ।
ਨਹੀਂ,
ਛੱਡਿਆ ਜੀ।
ਹਾਂਜੀ।
ਹਾਂ ਦੇਖ ਲਓ ਹੁਣ ਤੁਹਾਡੇ ਸਾਹਮਣੇ।
ਅੱਛਾ, ਆਹੀ ਗੱਲ ਅਸੀਂ ਕਰ ਰਹੇ ਹਾਂ ਵੀ ਪੰਜਾਬੀ ਜਿਹੜੇ ਛੱਡਦੇ ਜਾ ਰਹੇ ਆ, ਪਿੰਡ ਖਾਲੀ ਹੁੰਦੇ ਜਾ ਰਹੇ। ਬਾਪੂ ਜੀ ਨੇ ਬੜੀਆਂ ਗੱਲਾਂ ਕੀਤੀਆਂ, ਬੜੀਆਂ ਜ਼ਬਰਦਸਤ ਖੁੱਲ੍ਹ ਕੇ ਗੱਲਬਾਤ ਹੋ ਰਹੀ ਹੈ। ਕੈਨੇਡਾ ਤੋਂ ਤੁਸੀਂ ਵਾਪਸ ਕਿਉਂ ਆਏ ਜੀ?
ਉੱਥੇ ਹੁਣ ਕੰਮ ਵੀ ਹੈ ਨਹੀਂ ਸੀਗਾ ਜਦੋਂ ਮੈਂ ਆਇਆ, ਫਿਰ ਮੁੜ ਕੇ ਕੋਈ ਮਤਲਬ ਹੈ ਨਹੀਂ ਇੱਥੇ, ਆਪਣਾ ਪਿੱਛੇ ਪਰਿਵਾਰ ਪਿੱਛ- ਦੇਖਣਾ ਹੁੰਦਾ ਏ।
ਹੂੰ ਹੂੰ
ਮੇਰੇ ਪਿੱਛੇ ਦੇ ਤਿੰਨ ਮੇਰੇ ਘਰ ਦੇ ਜੀਅ ਤੁਰ ਗਏ, ਮੈਂ ਆ ਨਹੀਂ ਸਕਿਆ, ਮੇਰੀਆਂ ਮਜਬੂਰੀਆਂ ਐਸੀਆਂ ਪਈਆਂ, ਮੈਂ ਉੱਥੋਂ ਆ ਵੀ ਨਹੀਂ ਸਕਿਆ।
ਹੂੰ ਹੂੰ
ਫਿਰ ਇੱਕ ਟਾਈਮ 'ਤੇ ਆ ਕੇ ਬੰਦੇ ਨੂੰ ਅਹਿਸਾਸ ਹੁੰਦਾ ਏ
ਮਾਂ ਬਾਪ ਗੁਜ਼ਰ ਗਏ, ਇਹ ਵੀ ਗੈਰ ਹਾਜ਼ਰੀ ਚ ਮਾਂ ਬਾਪ ਗੁਜ਼ਰ ਗਏ।
ਹੂੰ
ਵੀ ਇੱਕ ਟਾਈਮ 'ਤੇ ਤਾਂ ਬੰਦੇ ਨੂੰ ਅਹਿਸਾਸ ਹੁੰਦਾ ਵੀ ਆਪਣੇ ਘਰੇ ਚੱਲੋ ਭਾਈ, ਉਹਦੇ ਬਾਅਦ ਉਹਦੇ ਵਰਗੀ ਦਾ ਰੀਸ ਨਹੀਂ, ਆਪਣੀ ਫੈਮਿਲੀ ਨਾਲ ਤਾਂ ਰਹੋ, ਟਾਈਮ ਸਪੈਂਡ ਕਰ ਲਓ, ਪੈਸਾ ਤਾਂ ਕਮਾਈ ਜਾਣਾ ਜੀ ਸਾਰੀ ਉਮਰ।
ਹੂੰ ਹੂੰ
ਇਹ ਗੱਲਬਾਤ ਹੈ ਜੀ।
ਪੈਸੇ ਤਾਂ ਇੱਥੇ ਵੀ ਕਮਾ ਲੈਂਦਾ ਬੰਦਾ ਜਿੰਨਾ ਕਮਾਉਣਾ।
ਅੱਛਾ, ਫਿਰ ਤੁਸੀਂ ਕਿਹੜੇ ਸੰਨ ਚ ਗਏ ਤੇ ਕਿਹੜੇ ਸੰਨ ਚ ਵਾਪਸ ਆਏ?
ਇਹ ਦਸ ਸਾਲ ਆਏ ਜੀ, ਦਸ ਸਾਲ,
ਮੈਂ ਦੋ ਹਜ਼ਾਰ ਦਸ ਤੇਰਾਂ 'ਚ ਗਿਆ ਸੀਗਾ ਜੀ, ਦੋ ਹਜ਼ਾਰ ਤੇਈ 'ਚ ਵਾਪਸ ਆ ਗਿਆ।
ਅੱਛਾ
ਦਸ ਸਾਲ।
ਅੱਛਾ, ਦੋ ਹਜ਼ਾਰ ਤੇਰਾਂ ਚ ਗਏ, ਦੋ ਹਜ਼ਾਰ ਤੇਈ ਚ। ਹੁਣ ਵਾਪਸ ਜਾਣਾ ਦੁਬਾਰਾ?
ਹਾਂਜੀ। ਨਹੀਂ ਜੀ, ਬਿਲਕੁਲ ਵੀ ਨਹੀਂ,
ਨਹੀਂ ਜਾਣਾ, ਸਿਟੀਜ਼ਨ ਸਿਟੀਜ਼ਨ ਕੈਨੇਡਾ ਦਾ, ਪਰ ਜਾਣਾ
ਬਿਲਕੁਲ ਨਹੀਂ ਜਾਣਾ।
ਮੈਂ ਬਿਲਕੁਲ ਹੀ ਪੱਤਾ ਹੀ ਸਾਫ਼ ਕਰਤਾ ਉੱਥੇ ਦਾ।
ਨਹੀਂ।
ਯੂਥ ਨੂੰ ਕਿਆ ਸੁਨੇਹਾ ਦਿੰਦੇ ਆ? ਦੇਖੋ ਕੈਮਰਾ ਚੱਲ ਰਿਹਾ ਜੀ।
ਦੇਖੋ, ਘੱਟ ਖਾ ਲਓ, ਵਧੀਆ ਖਾ ਲਓ, ਘਰੇ ਬਹਿ ਕੇ ਖਾ ਲਓ, ਆਪਣੀ ਫੈਮਿਲੀ 'ਚ ਬਹਿ ਕੇ ਖਾ ਲਓ, ਇਹ ਤੇ ਵਧੀਆ ਸੁਨੇਹਾ ਕੋਈ ਵੀ ਨਹੀਂ ਹੈ ਹੋਰ।
ਹੂੰ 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 ਲਓ ਜੀ ਪੰਜਾਬੀਓ, ਬੜਾ ਖਾਸ ਵਲੌਗ, ਬੜੀਆਂ ਖਾਸ ਗੱਲਾਂ ਬਾਤਾਂ ਪਿੰਡ ਹਿਰਦਾਪੁਰ ਦੇ ਵਿੱਚ ਅਸੀਂ ਗੱਲਾਂ ਬਾਤਾਂ ਕੀਤੀਆਂ।
ਹਾਂ ਬੇਟਾ।
ਇਸ ਪਿੰਡ ਦਾ ਇੱਕ ਤਰਾਸਦੀ ਵੀ ਹੈ ਕਿ ਇਸ ਪਿੰਡ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਬਾਹਰ ਚਲੇ ਗਏ, ਔਰ ਦੂਸਰਾ ਪਲੱਸ ਪੁਆਇੰਟ ਇਹ ਵੀ ਹੈ ਕਿ ਇਸ ਪਿੰਡ ਦੇ ਵਿੱਚ ਹਰੇਕ ਘਰ ਦੇ ਵਿੱਚ ਫੌਜੀ ਹੈ ਕੋਈ ਨਾ ਕੋਈ। ਬੜੀ ਜਲਦੀ ਹੀ ਇੱਕ ਪੂਰਾ ਪਿੰਡ ਦਾ ਵਲੌਗ ਅਪਲੋਡ ਕਰਾਂਗੇ, ਜਰੂਰ ਦੇਖਿਓ। ਤੇ ਹਾਂ, ਆ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਇਸ ਤੇ ਕਮੈਂਟ ਜਰੂਰ ਕਰਿਓ ਤੇ ਆਪਣੀ ਕੀਮਤੀ ਰਾਏ ਵੀ ਜਰੂਰ ਦਿਓ ਜੀ। ਧੰਨਵਾਦ।